ਵਾਰ ਸਿੱਖ ਇਕੱਠੇ ਹੋਏ, ਮਹਾਰਾਜ ਸਾਹਿਬ ਨੇ ਕਹਿ ਦਿੱਤਾ ਕਿ ਇਹ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਨੂੰ ਕੀ ਸਾਹਿਬਜ਼ਾਦਾ ਔਰ ਤਖਤ ਤੇ ਗੁਰਤਾ ਦੀ ਜ਼ਿੰਮੇਵਾਰੀ ਸੰਭਾਲਣ ਯੋਗ ਹੈ? ਤੇ ਬਾਬਾ ਬੁੱਢਾ ਸਾਹਿਬ ਕਹਿੰਦੇ, ਦਾਤਾ, ਔਰ ਜਿਹੜਾ ਅਕਾਲ ਦਾ ਭੇਜਿਆ ਆਵੇ ਉਹ ਸਭ ਤਰ੍ਹਾਂ ਯੋਗ ਹੁੰਦਾ ਹੈ। ਕਹਿਣ ਲੱਗੇ, ਹਾਂ, ਹੁਣ ਆ ਸਮੱਗਰੀ ਗੁਰਤਾ ਦੀ ਲੈ ਕੇ ਆਵੋ। ਜਦੋਂ ਲਿਆਂਦੀ ਗਈ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਪਰਕਰਮਾ ਕਰਕੇ ਪੰਜ ਪੈਸੇ ਨਾਰੀਅਲ ਰੱਖ ਕੇ ਸੀਸ ਝੁਕਾ ਦਿੱਤਾ। ਉਹ ਜੋਤ ਜਿਹੜੀ ਏ ਪ੍ਰਵੇਸ਼ ਕਰ ਗਈ। ਬਾਬਾ ਸਾਹਿਬ ਨੂੰ ਕਿਹਾ ਕਿ ਹੁਣ ਰਹਿੰਦੀ ਰਸਮ ਤੁਸਾਂ ਕਰਨੀ ਏ। ਬਾਬਾ ਸਾਹਿਬ ਜੀ ਨੇ, ਕੁਝ ਵਿਦਵਾਨਾਂ ਦਾ ਮੰਨਣਾ ਹੈ ਕਿ ਬਾਬਾ ਸਾਹਿਬ ਜੀ ਨੇ ਤਿਲਕ ਉਦੋਂ ਵੀ ਦੇ ਦਿੱਤਾ ਗੁਰੂ ਦੀ ਹਜ਼ੂਰੀ ਅੰਦਰ। ਬਾਕੀ ਸੰਗਤ ਵਾਲੀ ਰਸਮ ਸ਼ਹਾਦਤ ਤੋਂ ਬਾਅਦ ਹੋਣੀ ਹੈ। ਔਰ ਪਿਆਰਿਓ, ਬਾਬਾ ਸਾਹਿਬ ਬਾਬਾ ਬੁੱਢਾ ਜੀ ਨੇ ਕਹਿ ਦਿੱਤਾ, ਮਹਾਰਾਜ, ਇਹ ਤਾਂ ਅਖੀਰ ਤੇ ਰਸਮ ਹੁੰਦੀ, ਤੁਸਾਂ ਨੇ ਇਹ ਕਿਉਂ? ਤੇ ਉਸ ਵੇਲੇ ਸਤਿਗੁਰੂ ਕਹਿੰਦੇ ਆ, ਬਾਬਾ ਜੀ, ਅਸਾਂ ਨੇ ਤੁਰਕਾਂ ਦੇ ਘਰ ਵਿੱਚ ਜਾਣਾ, ਉਹਨਾਂ ਹੁੱਜਤ ਕਰਨੀ ਤੇ ਸਾਡਾ ਸੀਸ ਉੱਥੇ ਲੱਗਣਾ ਆ। ਹੁਣ ਆ ਸਰੀਰ ਵਿੱਚ ਦੀਦਾਰ ਨਹੀਂ ਹੋਵਣਗੇ, ਹੁਣ ਤੁਹਾਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚ ਦੀਦਾਰ ਹੋਵਣਗੇ, ਕਿਉਂਕਿ ਅਰਜਨ ਕਾਇਆ ਪਲਟ ਕੇ, ਭਾਈ ਗੁਰਦਾਸ ਸਾਹਿਬ ਜੀ ਨੇ ਜੋ ਬਚਨ ਕੀਤੇ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਹੁਣ ਉਸ ਰੂਪ ਦੇ ਵਿੱਚ ਦੀਦਾਰ ਹੋਣਗੇ। ਸੱਚੀ ਸਰਕਾਰ ਇਥੋਂ ਲਾਹੌਰ ਨੂੰ ਗਏ ਆ, ਜਾ ਕੇ ਉੱਥੇ ਮੇਲ ਮਿਲਾਪ ਹੋਇਆ, ਬੜੇ ਸਵਾਲ ਜਵਾਬ ਹੋਏ ਤੇ ਮਿੱਥੀ ਹੋਈ ਸਾਰੀ ਸਾਜ਼ਿਸ਼ ਦੇ ਤਹਿਤ ਔਰ ਜਿਹੜਾ ਸਤਿਗੁਰੂ ਜੀ ਨੂੰ ਉਸ ਸਮੇਂ ਚੰਦੂ ਦੇ ਹਵਾਲੇ ਕਰਕੇ ਸਭ ਕੁਝ ਦੱਸ ਕੇ ਆਪ ਜਹਾਂਗੀਰ ਉਥੋਂ ਚਲਾ ਗਿਆ। ਉਹਦੇ ਤੋਜਕੇ ਦੇ ਅੰਦਰ ਲਿਖਿਆ, ਆਪ ਉਥੋਂ ਚਲਾ ਜਾਂਦਾ ਹੈ, ਚੰਦੂ ਫਿਰ ਆਪਣੇ ਘਰ ਵਿੱਚ ਲੈ ਆਉਂਦਾ ਹੈ ਸਤਿਗੁਰਾਂ ਨੂੰ, ਔਰ ਨਾਲ ਗਏ ਪੰਜ ਸਿੱਖ, ਉਹਨਾਂ ਨੂੰ ਡਿਊੜੀ ਵਿੱਚ ਬੱਧਾ ਜਾਂਦਾ ਹੈ। ਭਾਈ ਬਿਧੀ ਚੰਦ, ਭਾਈ ਪੁਰਾਣਾ, ਭਾਈ ਜੇਠਾ, ਭਾਈ ਲੰਗਾਹ ਆਦਿ ਸਿੱਖਾਂ ਨੂੰ ਡਿਊੜੀ ਵਿੱਚ ਤੇ ਸਤਿਗੁਰੂ ਜੀ ਨੂੰ ਅੱਗੇ ਲਿਜਾ ਕੇ ਸਿੱਖਾਂ ਤੇ ਵੀ ਤਸ਼ੱਦਦ। ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਔਰ ਪਹਿਲੇ ਦਿਨ ਔਰ ਸਜ਼ਾ ਸੁਣਾਈ ਗਈ ਕਿ ਤੁਸੀਂ ਇਸਲਾਮ ਕਬੂਲੋ ਜਾਂ ਫਿਰ ਔਰ ਦੋ ਲੱਖ ਰੁਪਈਆ ਜੁਰਮਾਨਾ ਦੇਵੋ। ਕੁਝ ਨੇ ਲੱਖ ਰੁਪਈਆ ਵੀ ਲਿਖਿਆ। ਕਿਉਂ? ਕਹਿੰਦੇ ਖੁਸਰੋ ਨੂੰ ਪਨਾਹ ਦਿੱਤੀ। ਖੁਸਰੋ ਦੀਆਂ ਤਰੀਕਾਂ ਨਹੀਂ ਮਿਲਦੀਆਂ ਜਿਹੜੀਆਂ ਨੇ ਉਸ ਨਾਲ ਕਿ ਜਦੋਂ ਖੁਸਰੋ ਲੰਘਿਆ ਹੈ, ਖੁਸਰੋ ਲੰਘਿਆ ਤੇ ਜੇ ਲੰਘਦਾ ਪ੍ਰਸ਼ਾਦਾ ਛਕ ਗਿਆ, ਸਾਰੇ ਛਕਦੇ, ਅਕਬਰ ਨੇ ਪ੍ਰਸ਼ਾਦਾ ਨਹੀਂ ਛਕਿਆ।
ਅਕਬਰ ਨੇ ਵੀ ਤਾਂ ਛਕਿਆ ਹੈ ਨਾ, ਤਾਂ ਹੀ ਗੁਰੂ ਘਰ ਨਾਲ ਜਗੀਰ ਲਾ ਕੇ ਗਿਆ ਸੀ। ਅਕਬਰ ਵੀ ਆਇਆ ਸੀ, ਪਰ ਖੁਸਰੋ ਨੂੰ ਔਰ ਨਿਕਾਰ ਤੇ ਕਿਉਂ? ਜਦੋਂ ਖੁਸਰੋ ਬਾਗੀ ਹੋਇਆ ਹੈ ਨਾ, ਵਿਦਵਾਨ ਕਹਿੰਦੇ ਨੇ ਹਰ ਪੜਾਅ ਦੇ ਪਿੱਛੇ ਪਿੱਛੇ ਔਰ ਇਸ ਜਹਾਂਗੀਰ ਦੀਆਂ ਫੌਜਾਂ ਸੀ, ਹਰ ਪੜਾਅ ਦੀ ਸੂਹ ਭੇਜੀ ਜਾਂਦੀ ਸੀ ਕਿ ਐਸ ਪੜਾਅ ਦੇ ਐਨੇ ਲੋਕਾਂ ਨੇ ਖੁਸਰੋ ਦਾ ਸਾਥ ਦਿੱਤਾ ਤੇ ਸਾਥ ਦੇਣ ਵਾਲਿਆਂ ਨੂੰ ਆ ਆ ਸਜ਼ਾਵਾਂ ਦਿੱਤੀਆਂ ਗਈਆਂ। ਪਰ ਪਿਆਰਿਓ, ਖੁਸਰੋ ਜਿਹੜਾ ਆ ਔਰ ਜਦੋਂ ਚੜ੍ਹਾਈ ਕਰ ਜਾਂਦਾ, ਉਹਨੂੰ ਸਜ਼ਾ ਦਿੱਤੀ ਜਾਂਦੀ, ਖਤਮ ਹੋ ਜਾਂਦਾ ਹੈ, ਉਦੋਂ ਤੇਰਾਂ ਦਿਨ ਬਾਅਦ ਫੇਰ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਦੀ ਗੱਲ ਕਰਦੇ। ਜੇ ਉਹ ਪੜਾਅ ਦਰ ਪੜਾਅ ਪਿਛਲੀ ਸਾਰੀ ਡਾਇਰੀ ਲਿਖੀ ਗਈ, ਇਹ ਤੇਰਾਂ ਦਿਨ ਬਾਅਦ ਕਿਉਂ ਇਹ ਗੱਲ ਸਾਰੀ ਸਾਜ਼ਿਸ਼ ਰਚੀ ਗਈ? ਔਰ ਜਹਾਂਗੀਰ ਆਪ ਲਿਖਦਾ ਆਪਣੀ ਡਾਇਰੀ ਅੰਦਰ ਕਿ ਝੂਠ ਦੀ ਦੁਕਾਨ ਕਈ ਪੁਸ਼ਤਾਂ ਤੋਂ ਚੱਲਦੀ ਆ ਰਹੀ ਸੀ, ਮੈਂ ਇਹਨੂੰ ਬੜੇ ਚਿਰ ਦਾ ਬੰਦ ਕਰਨੀ ਚਾਹੁੰਦਾ ਸਾਂ, ਅੱਜ ਮੈਂ ਕੁਝ ਕਰ ਸਕਿਆ ਹੈ। ਇਸ ਦੁਕਾਨ ਦਾ ਪੰਜਵਾਂ ਜਿਹੜਾ ਹੈ ਵਾਰਸ ਗੁਰੂ ਨਾਨਕ ਸਾਹਿਬ ਦੇ ਘਰ ਦਾ, ਉਹਨੂੰ ਮਾਰ ਕੇ ਉਹਨੂੰ ਖਤਮ ਕਰਕੇ ਉਹਨੇ ਆਪ ਲਿਖਿਆ। ਪਹਿਲੇ ਦਿਨ ਦੀ ਸਜ਼ਾ ਸਤਿਗੁਰੂ ਜੀ ਨੂੰ ਕਿਹਾ ਗਿਆ, ਇਹਨੂੰ ਰੋਟੀ ਪਾਣੀ ਜੇ ਲੱਖ ਰੁਪਈਆ ਦੇਵੇ ਤਾਂ ਦਿੱਤਾ ਜਾਣਾ, ਇਨ ਮੰਨੇ ਤਾਂ, ਨਹੀਂ ਤੇ ਨਹੀਂ। ਪਹਿਲੀ ਪਹਿਲੇ ਦਿਨ ਸੱਚੀ ਸਰਕਾਰ ਨੂੰ ਜੇਠ ਦੇ ਦਿਨ ਕੜਕਵੀਂ ਧੁੱਪ, ਅੱਤ ਦੀ ਗਰਮੀ, ਨਾ ਰੋਟੀ ਨਾ ਪਾਣੀ, ਔਰ ਪਹਿਲੀ ਸਜ਼ਾ ਦਿੱਤੀ ਗਈ। ਔਰ ਦੂਜੀ ਸਜ਼ਾ ਜਿਹੜੀ ਇਹ ਸੱਚੀ ਸਰਕਾਰ ਨੂੰ, ਔਰ ਦੂਜੇ ਦਿਨ ਵਿਦਵਾਨ ਸੱਜਣ ਕਹਿੰਦੇ ਜਦੋਂ ਈਨ ਨਾ ਮੰਨੀ ਨਾ ਔਰ ਪਿਘਲਿਆ ਨਹੀਂ ਜ਼ਾਲਮ, ਆ ਕਰਕੇ ਨਾਲ ਨਾਲ ਜਨਾਉਂਦਾ ਸੀ, ਆਪਣੀ ਕਿਰੜਾ ਵੀ ਕੱਢਦਾ ਸੀ ਕਿ ਮੇਰੀ ਬੇਟੀ ਦਾ ਨਾਤਾ ਮੋੜਿਆ, ਨਾਤਾ ਸਵੀਕਾਰ ਕਰ ਲਓ, ਮੈਂ ਤੁਹਾਨੂੰ ਬਚਾ ਦੇਵਾਂਗਾ। ਮੁੱਖ ਕਾਰਨ ਜਹਾਂਗੀਰ ਖੁਦ ਆਪ ਹੀ ਸ਼ਹਾਦਤ ਦਾ, ਕਿਉਂਕਿ ਹੁਕਮ ਉਹਦਾ, ਉਹਦੇ ਹੁਕਮ ਤੋਂ ਬਗੈਰ ਕੁਝ ਵੀ ਨਹੀਂ ਸੀ ਹੋ ਸਕਦਾ। ਕਿਸ ਤਰ੍ਹਾਂ ਕਿਸੇ ਵਜ਼ੀਰ ਨੇ ਕਰ ਦਿੱਤਾ। ਪਿਆਰਿਓ, ਸਤਿਗੁਰੂ ਮਹਾਰਾਜ ਲਈ ਅੱਜ ਦੇਗ ਪਾਣੀ ਦੀ ਉਬਾਲੀ ਗਈ। ਗਰਮੀ ਦੇ ਦਿਨ, ਤਪਦਿਆ ਹੋਇਆ ਧੁੱਪ, ਤਪਦੀ ਹੋਈ ਜਗ੍ਹਾ, ਅੱਜ ਸੱਚੀ ਸਰਕਾਰ ਪਾਣੀ ਦੇ ਦੇਗ ਖੌਲ ਦੀ ਉਬਾਲੀ ਮਾਰਦੀ ਤੇ ਔਰ ਸਤਿਗੁਰੂ ਜੀ ਨੂੰ ਲਿਆਂਦਾ ਗਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਔਰ ਆ ਕਰਕੇ ਜਦੋਂ ਉਸ ਦੇਗ ਦੇ ਵਿੱਚ ਔਰ ਆਪ ਬੈਠਣ ਲੱਗੇ ਨੇ। ਉਸ ਵੇਲੇ ਕਹਿੰਦੇ ਕਿ ਇਹਨਾਂ ਸਿੱਖਾਂ ਵਿੱਚੋਂ ਕੁਝ ਸਿੱਖ ਪਤਾ ਨਹੀਂ ਕਿਵੇਂ ਖੁੱਲੇ, ਆ ਕੇ ਮਹਾਰਾਜ ਦੇ ਕਦਮ ਫੜ ਲਏ, ਦਾਤਾ ਨਹੀਂ, ਇਹ ਜ਼ਾਲਮ ਨੂੰ ਔਰ ਸਾਨੂੰ ਆਗਿਆ ਦੇ ਦਿਓ। ਮਹਾਰਾਜ ਕਹਿੰਦੇ ਨਹੀਂ। ਪਰ ਜਦੋਂ ਸਿੱਖਾਂ ਨੂੰ ਸਤਿਗੁਰੂ ਨੇ ਹੁਕਮ ਨਾ ਦਿੱਤਾ, ਉਹਨਾਂ ਤੇ ਪਤਾ ਨਹੀਂ ਕਿੰਨਾ ਕੁ ਤਸ਼ੱਦਦ ਡਾਂਗਾਂ ਆਦਿ ਨਾਲ ਕੀਤਾ ਗਿਆ। ਸਤਿਗੁਰੂ ਮਹਾਰਾਜ ਪਾਣੀ ਉਬਲ ਰਿਹਾ ਸੀ, ਦੇਗ ਦੇ ਅੰਦਰ ਬੈਠ ਗਏ, ਐਉਂ ਉਬਾਲੇ ਖਾਦੇ ਜਿਵੇਂ ਕਿਤੇ ਸਬਜ਼ੀ ਬਣਾਉਣ ਲਈ ਆਲੂ ਉਬਾਲੇ ਜਾਂਦੇ ਨੇ। ਔਰ ਤਨ ਦਾ ਸਾਰਾ ਜਿਹੜਾ ਮਾਸ ਸੀ ਉਹ ਐਨ ਛਾਲੇ ਛਾਲੇ ਹੋ ਗਿਆ ਸੀ। ਇੱਥੋਂ ਤੱਕ ਵਿਦਵਾਨ ਲਿਖਦੇ ਆ, ਮੇਰੀ ਸੱਚੀ ਸਰਕਾਰ ਦੇ ਚਿਹਰੇ ਦੇ ਉੱਪਰ ਵੀ ਛਾਲੇ ਹੀ ਛਾਲੇ ਹੋ ਗਏ ਸਨ, ਪਾਣੀ ਦੇ ਨਾਲ ਭਰ ਗਏ। ਤੇ ਜ਼ਾਲਮ ਇੱਥੇ ਵੀ ਰੁਕਿਆ ਨਹੀਂ। ਦੂਜਾ ਦਿਨ ਆਇਆ, ਅੱਜ ਤੱਤੀ ਲੋਅ ਤਪਾ ਦਿੱਤੀ ਗਈ ਆ। ਤੱਤੀ ਲੋਅ ਦੇ ਉੱਪਰ ਸੱਚੀ ਸਰਕਾਰ ਨੂੰ ਅੱਗ ਵਰਗੀ ਲੋਅ ਕਰਕੇ ਉਹਦੇ ਤੇ ਬਿਠਾਲਣ ਦਾ ਹੁਕਮ ਦੇ ਦਿੱਤਾ। ਆ ਸੱਚੀ ਸਰਕਾਰ ਐਸਤਾ ਐਸਤਾ ਚੱਲਦੇ ਗੁਰੂ ਅਰਜਨ ਦੇਵ ਮਹਾਰਾਜ ਔਰ ਤੱਤੀ ਤਵੀ ਤੇ ਬੈਠੇ ਨੇ, ਜਿਹੜੀ ਕੋਲਿਆਂ ਦੀ ਨੁਮਾ ਲਾਲ ਹੋ ਚੁੱਕੀ ਆ। ਉਸ ਵਕਤ ਗੁਰਮੁਖੋ ਕਹਿੰਦੇ ਤਵੀ ਤੇ ਬੈਠਦਿਆਂ ਹੋਇਆਂ ਔਰ ਤਵੀ ਤੇ ਬੈਠਦਿਆਂ ਹੋਇਆਂ ਉਸੇ ਵੇਲੇ ਮਾਸ ਜਿਹੜਾ ਸੀ ਫਲੂਹੇ ਬਣੇ ਹੋਏ ਸਨ, ਸੇਕ ਨਾਲ ਫੁੱਟਣ ਲੱਗ ਪਏ ਤੇ ਮਾਸ ਜਿਹੜਾ ਸੀ ਹੁਣ ਸੜਨ ਲੱਗ ਪਿਆ। ਨਾਲ ਭੱਠ ਦੇ ਵਿੱਚੋਂ ਰੇਤਾ ਜਿਹੜੀ ਅੱਗ ਵਾਂਗ ਲਾਲ ਕੀਤੀ ਸੀ, ਕੜਛੇ ਭਰ ਭਰ ਕੇ ਮਹਾਰਾਜ ਦੇ ਸੀਸ ਉੱਪਰ ਪਾਏ ਗਏ। ਥੱਲੇ ਅੱਗ ਮੱਚਦੀ, ਲਾਲ ਲੋਹ ਤਪੀ ਹੋਈ, ਤਪਦੀ ਹੋਈ ਰੇਤਾ, ਤਪਿਆ ਹੋਇਆ ਚੰਦੂ ਜਿਸ ਦੇ ਤਨ ਉੱਪਰ ਪੈ ਰਹੀ ਏ, ਉਹ ਬੋਲ ਅੰਦਰੋਂ ਸ਼ਾਂਤੀ ਦੇ ਬੋਲਦਾ ਆ, ਤੇਰਾ ਕੀਆ ਮੀਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹ ਅੰਦਰੋਂ ਠੰਡਾ। ਵਿਦਵਾਨ ਸੱਜਣ ਕਹਿੰਦੇ ਇੱਥੇ ਔਰ ਜਿਹੜਾ ਸਾਈਂ ਮੀਆਂ ਮੀਰ ਚੱਲ ਕੇ ਆਇਆ ਹੈ, ਉਸ ਨੇ ਆ ਕੇ ਕਿਹਾ, ਦਾਤਾ ਇਹ ਕੀ ਭਾਣਾ ਵਰਤਾਉਣੇ ਹੋ, ਔਰ ਜੇ ਤੁਸਾਂ ਨਹੀਂ ਮੈਨੂੰ ਆਗਿਆ ਦਿਓ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ, ਜਿੱਥੇ ਰੱਬ ਦੇ ਦੂਜੇ ਰੂਪ ਨੂੰ ਇਹਨੇ ਤਸੀਹੇ ਦਿੱਤੇ ਜਾਣ, ਉਹ ਦੁਨੀਆ ਦਾ ਰਹਿਣਾ ਮੁਨਾਸਬ ਨਹੀਂ ਹੈ। ਔਰ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮੀਆਂ ਜੀ ਉਸ ਅਕਾਲ ਦਾ ਭਾਣਾ ਆ, ਤੁਸਾਂ ਨੇ ਨੀਂਵ ਰੱਖੀ ਤੇ ਅਸੀਂ ਬੜੀਆਂ ਖੁਸ਼ੀਆਂ ਮਨਾਈਆਂ ਜਿੱਦਣ ਹਰਮੰਦਰ ਦੀ ਨੀਂਵ ਰੱਖੀ। ਅੱਜ ਇੱਕ ਅਸੀਂ ਮਹੱਲ ਉਸਾਰਨਾ ਆ, ਅਸੀਂ ਸਿੱਖਾਂ ਨੂੰ, ਜਗਤ ਨੂੰ ਗੁਰਬਾਣੀ ਯੁੱਗ ਦੇ ਕੇ ਆਏ ਆ। ਅੱਜ ਕੁਰਬਾਨੀ ਦੇ ਕੁਰਬਾਨੀ ਦੇ ਯੁੱਗ ਦੀ ਸ਼ੁਰੂਆਤ ਹੋਣ ਲੱਗੀ ਆ। ਅੱਜ ਸਾਈਂ ਜੀ ਇੱਕ ਅਸੀਂ ਬੀਜ ਬੀਜਣਾ ਆ, ਇੱਥੇ ਮਹੱਲ ਉਸਰਨਾ ਆ, ਇਹਦੇ ਕਲਸ਼ ਹੋਣੇ ਆ, ਇਸ ਬਿਰਛ ਨੇ ਵੱਡਾ ਹੋਣਾ, ਇਹਨੂੰ ਅੱਗੇ ਫਲ ਲੱਗਣੇ ਨੇ। ਔਰ ਸਾਈਂ ਜੀ ਔਰ ਇਹਨੇ ਬਹੁਤ ਫਲੀਭੂਤ ਹੋਣਾ ਹੈ। ਸਾਈਂ ਮੀਆਂ ਮੀਰ ਨੇ ਕਿਹਾ, ਮਹਾਰਾਜ ਕਿਹੜੇ ਫਲ, ਕਿਹੜੇ ਫੁੱਲ? ਉਥੇ ਪੰਜਾਬੀ ਦੇ ਸ਼ਾਇਰ ਨੇ ਆਪਣੇ ਜਜ਼ਬਾਤ ਲਿਖੇ, ਕਹਿਣ ਲੱਗੇ ਥੋੜੇ ਦਿਨਾਂ ਦੇ ਅੰਦਰ ਫੁੱਲ ਇਸ ਦੇ ਜਿਹੜਾ ਅੱਜ ਸ਼ਹਾਦਤ ਦਾ ਬੀਜ ਬੋਇਆ ਜਾ ਰਿਹਾ ਹੈ, ਥੋੜੇ ਦਿਨਾਂ ਦੇ ਅੰਦਰ ਫੁੱਲ ਇਸ ਦੇ ਇਉਂ ਖਿੱਲਰ ਜਾਣਗੇ ਸੰਸਾਰ ਅੰਦਰ। ਕੋਈ ਚਾਂਦਨੀ ਚੌਂਕ ਨੂੰ ਭਾਗ ਲਾਸੀ ਚੜ੍ਹ ਕੇ ਦੇਸ਼ ਦੇ ਦਰਦ ਪਿਆਰ ਅੰਦਰ। ਕਹਿਣ ਲੱਗੇ ਕਿਸੇ ਨੇ ਇਹਦੇ ਫੁੱਲਾਂ ਵਿੱਚੋਂ ਚਾਂਦਨੀ ਦੇ ਚੌਂਕ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਸ਼ੀਸ਼ ਲੁਹਾ ਦੇਣਾ ਹੈ। ਔਰ ਕੋਈ ਚਾਂਦਨੀ ਚੌਂਕ ਨੂੰ ਭਾਗ ਲਾਸੀ ਚੜ੍ਹ ਕੇ ਦੇਸ਼ ਦੇ ਦਰਦ ਪਿਆਰ ਅੰਦਰ। ਕਹਿੰਦੀ ਮਹਿਕ ਉੱਠੂਗੀ ਚਮਕੌਰ ਦੀ ਜੂਹ ਸਾਰੀ, ਜਦੋਂ ਟੁੱਟੇ ਦੋ ਰੁੱਤ ਬਹਾਰ ਅੰਦਰ। ਅੱਧ ਖਿੜੇ ਤੋੜ ਕੇ ਟਹਿਣੀਆਂ ਤੋਂ ਚਿਣ ਦੇਵੇਗਾ ਕੋਈ ਦੀਵਾਰ ਅੰਦਰ। ਪਰ ਸਾਈਂ ਜੀ ਸਦਾ ਬਣੀ ਰਹੇਗੀ ਬਹਾਰ ਇਸ ਤੇ, ਭਾਵੇਂ ਇਹਦੇ ਫਲ ਟੁੱਟਣ, ਫੁੱਲ ਟੁੱਟਣ, ਤੇ ਭਾਵੇਂ ਅੱਧ ਖਿੜੇ ਫੁੱਲ, ਛੋਟੇ ਸਾਹਿਬਜ਼ਾਦੇ ਜਿਹੜੇ ਅੱਧ ਖਿੜੇ ਫੁੱਲ ਜਿਹੜੇ ਨੇ ਉਹ ਕੋਈ ਦੀਵਾਰਾਂ ਵਿੱਚ ਚੰਨ ਚਿਣ ਕੇ ਕਹੇ ਮੈਂ ਮੁਕਾ ਦੇਵਾਂਗਾ, ਇਸ ਬਿਰਛ ਨੂੰ ਸੁਕਾ ਦੇਵਾਂਗਾ। ਕਹਿਣ ਲੱਗੇ ਸਦਾ ਬਣੀ ਰਹੇਗੀ ਬਹਾਰ ਇਸ ਤੇ, ਲਾਗੇ ਖਿਜ਼ਾ ਨਹੀਂ ਇਸ ਦੇ ਟਿਕ ਢੁਕਣਾ ਨਹੀਂ, ਇਹਦੇ ਪੱਤ ਝੜਨੇ ਨੇੜੇ ਨਹੀਂ ਆਉਣਾ। ਕਿਉਂ? ਕਹਿਣ ਲੱਗੇ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ, ਇਹਦੀਆਂ ਜੜ੍ਹਾਂ ਦੇ ਵਿੱਚ ਅੱਜ ਸ਼ਹੀਦਾਂ ਦਾ ਖੂਨ ਏ, ਇਹ ਸਿੱਖੀ ਦੇ ਬ੍ਰਿਛ ਨੂੰ ਕੋਈ ਮੁਕਾ ਨਹੀਂ ਸਕੇਗਾ। ਜਦੋਂ ਇੰਨੇ ਬਚਨ ਕਹੇ ਤੇ ਸਾਈਂ ਜੀ ਨਮਸਕਾਰ ਕਰਕੇ ਅੰਦਰ ਹੀ ਅੰਦਰ ਔਰ ਬੜੇ ਪ੍ਰੇਮ ਨਾਲ ਔਰ ਹਿਸਕੀਆਂ ਭਰਦੇ ਹੋਏ ਸਿਸਕੀਆਂ ਲੈਂਦੇ ਚਲੇ ਗਏ, ਕਿਉਂਕਿ ਗੁਰੂ ਨੇ ਆਗਿਆ ਨਹੀਂ ਦਿੱਤੀ। ਆ ਸਾਡਾ ਉਹ ਅਕਾਲ ਦਾ ਭਾਣਾ ਸਾਡਾ ਕੰਮ ਆ ਉਹਨੂੰ ਮੰਨਣਾ, ਅਸੀਂ ਉਹਦੇ ਵਿੱਚ ਰਾਜੀ ਰਹਿਣਾ, ਉਹਦੀ ਰਜ਼ਾ ਦੇ ਅੰਦਰ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਤੇ ਪਿਆਰਿਓ ਉਸ ਵੇਲੇ ਜ਼ਾਲਮ ਕਹਿੰਦੇ ਜਿਹੜੇ ਬੋਲ ਬੋਲਦੇ ਹੋ ਜ਼ਬਾਨ ਵੀ ਬੰਦ ਕੀਤੀ ਜਾਵੇਗੀ। ਉਸ ਵੇਲੇ ਸਤਿਗੁਰੂ ਦੇ ਮੁਖ ਵਿੱਚ ਬਚਨ ਪਾ ਕੇ ਵਿਦਵਾਨ ਕਹਿੰਦੇ ਆ, ਕਹਿਣ ਲੱਗੀ ਮੇਰੀ ਸਦਾ ਕੋ ਦਬਾਨਾ तो मुमकिन है, मगर बदलते वक्त की रफ्तार कौन रोकेगा। आज सौ हसीलो बहुत बेलन सही, हयात की ललकार कौन रोकेगा। मेरे ख्यालों की प्रवाद रोकने वालों, ਮੇਰੇ ਹਰ ਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਤੁਸੀਂ ਕਹਿੰਦੇ ਹੋ ਇੱਥੇ ਖਤਮ ਕਰ ਦੇਵਾਂਗੇ, ਮੇਰੇ ਪੁੱਤਰ ਨੇ ਦੋ ਤਲਵਾਰਾਂ ਚੱਕਣੀਆਂ ਨੇ। ਕਿਉਂ? ਸਤਿਗੁਰੂ ਜਾਂਦੇ ਕਹਿ ਗਏ ਸਨ ਕਿ ਅੱਜ ਤੱਕ ਜ਼ਬਰ ਦਾ ਮੁਕਾਬਲਾ ਸਬਰ ਨਾਲੇ, ਪਰ ਜ਼ਾਲਮ ਵਾਰ-ਵਾਰ ਆਉਂਦਾ ਹੈ, ਇਹ ਛਵੀਆਂ ਤਲਵਾਰਾਂ ਭਾਲੇ ਲੈ ਕੇ ਆਉਂਦਾ ਹੈ। ਮੇਰੇ ਲਾਲ ਜੀ, ਹੁਣ ਨਾਲ ਨਾਲ ਸ਼ਸਤਰ ਦਾ ਸਮਾਂ ਆ ਗਿਆ ਹੈ, ਸ਼ਸਤਰ ਸੰਭਾਲਣੇ ਆ, ਕਿਉਂਕਿ ਜੋ ਕੁਝ ਗੁਰੂ ਅਰਜਨ ਦੇਵ ਮਹਾਰਾਜ ਜਿਵੇਂ ਸਮਝਾ ਕੇ ਗਏ ਨੇ, ਸਭ ਉਵੇਂ ਜੋਤ ਉਹਾ ਜੁਗਤ ਸਾਏ ਸੈ ਕਾਇਆ ਫੇਰ ਪੁਲਟੀਐ ਸੱਚੀ ਸਰਕਾਰ। ਔਰ ਪਿਆਰਿਓ, ਇੱਥੋਂ ਤੱਕ ਵਿਦਵਾਨ ਲਿਖਦੇ ਆ ਕਿ ਮਾਸ ਜਿਹੜਾ ਸੀ ਤੱਤੀ ਤਵੀ ਤੇ ਬੈਠਿਆਂ ਹੋਇਆਂ ਐਨ ਸੜਨ ਲੱਗ ਪਿਆ, ਭੁੱਜਣ ਲੱਗ ਪਿਆ, ਹੱਡੀਆਂ ਲਾਲ ਹੋਣ ਲੱਗ ਪਈਆਂ, ਪਰ ਸੱਚੀ ਸਰਕਾਰ ਚੌਂਕੜਾ ਮਾਰ ਕੇ ਬੈਠੇ। ਆ ਸੱਚੀ ਸਰਕਾਰ ਨੂੰ ਲੋਹ ਤੋਂ ਉਤਾਰਿਆ ਗਿਆ। ਸਿੱਖ ਜਿਹੜੇ ਬੇਵੱਸ ਹੋਏ ਉੱਥੇ ਸਿਸਕੀਆਂ ਲੈਂਦੇ ਨੇ। ਲਾਹੌਰ ਦੀਆਂ ਸੰਗਤਾਂ ਜਿਹੜੀਆਂ ਨੇ ਬਾਹਰ ਹਾਵੇ ਹੋ ਕੇ ਮਾਰਦੀਆਂ ਨੇ। ਜ਼ਾਲਮ ਸਤਿਗੁਰਾਂ ਨੂੰ ਕਿਲ੍ਹੇ ਦੇ ਅੰਦਰ ਲੈ ਗਏ, ਪਤਾ ਨਹੀਂ ਕੀ ਕਰਦਾ ਹੋਵੇਗਾ, ਕੀ ਕੁਝ ਹੋਵੇਗਾ। ਸੱਚੀ ਸਰਕਾਰ ਨੇ ਅੱਜ ਦੇਖਿਆ ਬਈ ਸਰੀਰ ਹੁਣ ਸਾਥ ਨਹੀਂ ਦਿੰਦਾ। ਮਹਾਰਾਜ ਨੇ ਅਖੀਰਲਾ ਇਸ਼ਨਾਨ ਕਰਨ ਵਾਸਤੇ ਕਿਹਾ ਗਿਆ। ਜ਼ਾਲਮਾਂ ਨੇ ਕਿਹਾ ਸ਼ਾਇਦ ਉੱਥੇ ਮੰਨ ਜਾਣਗੇ। ਅੱਜ ਰਾਵੀ ਵੱਲ ਨੂੰ ਜਾਂਦਾ ਵੱਡਾ ਦਰਵਾਜ਼ਾ ਨਹੀਂ ਕਿਲ੍ਹੇ ਦਾ ਖੋਲ੍ਹਿਆ ਗਿਆ, ਛੋਟਾ ਦਰਵਾਜ਼ਾ ਖੋਲ੍ਹਿਆ। ਅੱਜ ਸੱਚੀ ਸਰਕਾਰ ਨੇ ਚਿੱਟੇ ਚਾਦਰੇ ਦੇ ਨਾਲ ਤਨ ਸਾਰੇ ਨੂੰ ਢੱਕਿਆ। ਜਦੋਂ ਸਤਿਗੁਰੂ ਤੁਰਦੇ ਸਨ ਨਾਲ ਮਿਲਣਾ ਮੁਸ਼ਕਲ ਹੋ ਜਾਂਦਾ ਸੀ। ਅੱਜ ਸਿੱਖ ਸਿੱਖਾਂ ਦੇ ਮੋਢੇ ਤੇ ਹੱਥ ਰੱਖਿਆ, ਸੱਚੀ ਸਰਕਾਰ ਐਸਤਾ ਐਸਤਾ ਜਾਂਦੇ ਰਾਵੀ ਦੇ ਕਿਨਾਰੇ ਗਈ, ਜਾ ਕੇ ਕੋਈ ਠੰਡੇ ਜਲ ਦੇ ਔਰ ਜਿਹੜਾ ਉਹਦੇ ਨਾਲ ਹੱਥ ਮੁਖ ਤੇ ਪਾਇਆ ਤੇ ਸਿੱਖਾਂ ਨੂੰ ਦੱਸ ਦਿੱਤਾ, ਤੁਸੀਂ ਇੱਥੋਂ ਔਰ ਜਿਹੜਾ ਜਾ ਕੇ ਹਰਗੋਬਿੰਦ ਸਾਹਿਬਜ਼ਾਦੇ ਨੂੰ ਮਿਲਣਾ ਆ ਤੇ ਉਸ ਦਾ ਸਾਥ ਦੇਣਾ ਆ, ਅਸੀਂ ਹੁਣ ਇੱਥੇ ਹੀ ਸਰੀਰ ਛੱਡ ਦੇਣਾ। ਜੇ ਸੱਚੀ ਸਰਕਾਰ ਬੈਠੇ ਸਨ। ਵਿਦਵਾਨ ਕਹਿੰਦੇ ਨੇ ਜਪਜੀ ਦਾ ਪਾਠ ਕਰਦਿਆਂ ਜ਼ਾਲਮ ਨੇ ਸਤਿਗੁਰਾਂ ਨੂੰ ਔਰ ਚੱਕ ਕੇ ਦਰਿਆ ਵਿੱਚ ਸਿੱਟ ਦਿੱਤਾ ਗਿਆ। ਕੁਝ ਵਿਦਵਾਨਾਂ ਦਾ ਮਤ ਉੱਥੇ ਸਰੀਰ ਛੱਡ ਦਿੱਤਾ, ਪਰ ਸ਼ਹਾਦਤ ਦਾ ਕਾਰਨ ਵੱਡਾ ਜਹਾਂਗੀਰ ਸਤਿਗੁਰਾਂ ਨੂੰ ਦਰਿਆ ਵਿੱਚ ਸਿੱਟ ਕੇ ਸ਼ਹੀਦ ਕੀਤਾ।
ਔਰ ਸਿੱਖ ਸੰਗਤਾਂ ਆਈਆਂ, ਸਰੀਰ ਲੱਭਿਆ ਗਿਆ, ਲਿਆ ਕੇ ਉਹ ਸਰੀਰ ਜਿਹੜਾ ਉੱਥੇ ਸੰਗਤਾਂ ਇਕੱਠੀਆਂ ਹੋਈਆਂ ਲਾਹੌਰ ਦੀਆਂ। ਕਵੀ ਸੰਤੋਖ ਸਿੰਘ ਤਾਂ ਕਹਿੰਦੇ ਆ, ਔਰ ਵਿਮਾਨ ਸਜਾਇਆ ਗਿਆ, ਸੰਸਕਾਰ ਹੋਇਆ, ਕਿਉਂਕਿ ਸਤਿਗੁਰੂ ਨੂੰ ਪਤਾ ਸੀ, ਸਿੱਖਾਂ ਨੂੰ ਪਤਾ ਸੀ, ਕਿਉਂਕਿ ਸਰੀਰ ਤਾਂ ਉਬਲ ਕੇ ਪਾਣੀ ਵਿੱਚ ਪਹਿਲਾਂ ਹੀ ਮਾਸ ਸੜ ਚੁੱਕਾ ਹੈ, ਕਿਉਂਕਿ ਜ਼ਾਲਮ ਨੇ ਔਰ ਬਹੁਤ ਅਣਹੋਈ ਕੀਤੀ। ਹੁਣ ਪਿਆਰਿਓ ਸਿੱਖਾਂ ਨੇ ਰਾਤ ਜਿਹੜੀ ਆ, ਔਰ ਜਦੋਂ ਸਤਿਗੁਰਾਂ ਦੀ ਸ਼ਹਾਦਤ ਹੋ ਗਈ, ਉੱਥੇ ਬਾਬਕ ਨਾਮ ਦਾ ਰਾਗੀ ਆਇਆ ਤੇ ਉੱਥੇ ਭਾਈ ਬਿਧੀ ਚੰਦ ਸਾਹਿਬ ਕਹਿੰਦੇ ਵਡਹੰਸ ਦੇ ਵਿੱਚੋਂ ਵੈਰਾਗਮਈ ਬਾਣੀ ਵਿੱਚੋਂ ਸ਼ਬਦਾਂ ਦਾ ਕੀਰਤਨ ਹੋਇਆ। ਸੰਗਤਾਂ ਦੇ ਨੇਤਰਾਂ ਵਿੱਚੋਂ ਜਲ ਰੁਕਦਾ ਨਹੀਂ ਸੀ। ਰਾਤ ਲਾਹੌਰ ਦੀ ਧਰਮਸ਼ਾਲਾ ਵਿੱਚ ਕੱਟੀ ਸਾਰੀ ਕਿਰਿਆ ਕਰਕੇ ਹੁਣ ਸੰਗਤਾਂ ਦੇ ਔਰ ਜਿਹੜਾ ਮਨ ਦਾ ਖਿਆਲ ਏ ਅੰਮ੍ਰਿਤਸਰ ਵੱਲ ਨੂੰ, ਉੱਥੋਂ ਚੱਲਦੀਆਂ ਨੇ, ਪੈਰ ਅੱਗੇ ਨੂੰ ਨਹੀਂ ਪੰਜ ਸਿੱਖਾਂ ਦੇ ਵਧਦੇ। ਕਿਵੇਂ ਜਾ ਕੇ ਦੱਸਾਂਗੇ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਕਿ ਸਤਿਗੁਰੂ ਨਾਲ ਐਉਂ ਹੁੰਦਾ ਰਿਹਾ, ਸਾਡੀਆਂ ਅੱਖਾਂ ਦੇ ਸਾਹਮਣੇ ਸਾਰੇ ਭਾਣੇ ਵਾਪਰੇ, ਕਿਵੇਂ ਸਾਹਿਬਜ਼ਾਦੇ ਦੇ ਸਾਹਮਣੇ ਹੋਵਾਂਗੇ? ਆਖਰ ਆਉਣਾ ਤਾਂ ਪੈਣਾ ਆ। ਸਿੱਖ ਸੰਗਤ ਚੱਲਦੀ ਆ ਔਰ ਸਾਰੇ ਇਹ ਖਬਰ ਪਹੁੰਚ ਗਈ ਕਿ ਸਤਿਗੁਰੂ ਸ਼ਹਾਦਤ ਦਾ ਜਾਮ ਲਾਹੌਰ ਵਿੱਚ ਪੀ ਗਏ। ਸੰਗਤ ਆਉਂਦੀ ਆ, ਹੁਣ ਵਰਗਾ ਪਾਣੀ ਦਾ ਪ੍ਰਬੰਧ ਕਿਤੇ ਨਹੀਂ ਸੀ। ਫਿਰ ਜਿਹੜੇ ਜਿਹੜੇ ਰਸਤੇ ਆਉਣਾ ਸੀ ਨਾ ਸੰਗਤ ਨੇ, ਤੇ ਔਰ ਉਸ ਉਸ ਰਸਤੇ ਦੀਆਂ ਲਾਗੇ ਪਿੰਡਾਂ ਦੀਆਂ ਸੰਗਤਾਂ ਨੇ ਘੜੇ ਪਾਣੀ ਦੇ ਭਰ ਭਰ ਰੇਤਾ ਤੇ ਰੱਖ ਰੱਖ ਕੇ ਸ਼ੱਕਰ ਮਿਲਾ ਮਿਲਾ ਰੱਖੇ ਕਿ ਠੰਡ ਰਹੇ ਅੰਦਰ ਨੂੰ, ਸ਼ਾਂਤੀ ਸਕੂਨ, ਠੰਡਾ ਪਾਣੀ ਮਿਲੇ ਪੀਣ ਲਈ, ਕਿਉਂਕਿ ਪੈਦਲ ਆਉਣਾ ਆ, ਰਸਤੇ ਵਿਖੜੇ, ਗਰਮੀ ਬੜੀ ਆ, ਔਰ ਚੱਲਦਿਆਂ ਰਸਤੇ ਵਿੱਚ ਪਾਣੀ ਦਾ ਪ੍ਰਬੰਧ ਹੁੰਦਾ ਆਇਆ। ਸਿੱਖ ਸੰਗਤਾਂ ਇਸ ਤਰ੍ਹਾਂ ਫਿਰ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੀਆਂ ਨੇ। ਸਾਰੀ ਸੰਗਤ ਅੰਮ੍ਰਿਤਸਰ ਦੀ ਜਦੋਂ ਇਹ ਸੰਗਤ ਆਈ, ਸਿੱਖਾਂ ਨੇ ਹਾਲ ਸੁਣਾਇਆ, ਉੱਥੇ ਕਿਹੜਾ ਸਰੀਰ ਸੀ ਜਿਹਦੇ ਨੇਤਰ ਸੇਜਲ ਨਹੀਂ ਸਨ, ਜਿਨ੍ਹਾਂ ਨੂੰ ਇਹ ਸੁਣ ਸੁਣ ਕੇ ਕਿ ਜ਼ਾਲਮ ਨੇ ਇੰਨਾ ਕੁਝ ਕਰ ਦਿੱਤਾ। ਸਾਹਿਬਜ਼ਾਦੇ ਨੇ ਉੱਠ ਕੇ ਸੰਬੋਧਨ ਕੀਤਾ, ਸਾਧ ਸੰਗਤ ਜੀਓ, ਇਹ ਵੈਰਾਗ ਦਾ ਸਮਾਂ ਨਹੀਂ, ਜਿਹੜੇ ਕਾਰਨ ਲਈ ਸ਼ਹਾਦਤ ਹੋਈ ਉਸ ਕਾਰਨ ਨੂੰ ਜਿਹੜਾ ਹੈ ਔਰ ਉਹਦੇ ਵਾਸਤੇ ਹੁਣ ਆਪਾਂ ਸਨੱਦਬੱਧ ਹੋਈ ਔਰ ਸਾਰਾ ਸਮਾਗਮ ਹੋਇਆ ਔਰ ਸਤਿਗੁਰੂ ਜੀ ਦੇ ਔਰ ਨਮਿਤ ਸਹਿਜ ਪਾਠ ਦੀ ਅਕੋਠਾ ਸਾਹਿਬ ਵਿਖੇ ਆਰੰਭਤਾ ਹੋਈ। ਕੋਠਾ ਸਾਹਿਬ ਵਿਖੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਹਿਜ ਪਾਠ ਕੀਤਾ।
ਤੇ ਜਿੱਦਣ ਭੋਗ ਪਏ ਉਸ ਦਿਨ ਫਿਰ ਸਾਰੀ ਕਿਰਿਆ ਹੋਈ ਦਸਤਾਰਬੰਦੀ ਦੀ। ਸੇਲੀ ਟੋਪੀ ਲਿਆ ਕੇ ਸਿੱਖਾਂ ਨੇ, ਜਿਸ ਤਰ੍ਹਾਂ ਪਹਿਲਾਂ ਸੀ ਜਦੋਂ ਟੋਪੀ ਦਾ ਨਾਂ ਲੈਂਦੇ ਆ ਨਾ ਤੇ ਕਈਆਂ ਦਾ ਖਿਆਲ ਅੱਜ ਦੀ ਟੋਪੀ ਵੱਲੇ ਚੱਲ ਜਾਂਦਾ, ਇਹ ਨਹੀਂ ਸੀ, ਇਹ ਨਾ ਲੈ ਜਾਇਓ ਜੇ ਇੱਧਰ ਨੂੰ ਖਿਆਲ ਹੁੰਦਾ ਸੀ। ਗੋਲ ਦਸਤਾਰ ਬੰਨ੍ਹ ਕੇ ਰੇਸ਼ਮ ਦੀ ਇੱਕ ਡੋਰ ਆਦਿ ਫੁੱਲ ਲਾ ਕੇ ਬਣਾਈ ਜਾਂਦੀ ਸੀ। ਉਹ ਉੱਪਰ ਦੀ ਜਿਵੇਂ ਅੱਜ ਮਾਲਾ ਪਾਈਆਂ ਹੁੰਦੀਆਂ ਨਾ, ਦੇਖਦੇ ਕਈਆਂ ਨੇ ਸਿਰਾਂ ਤੇ ਜਾਂ ਫੋਟੋਆਂ ਤੇ, ਉਸ ਤਰ੍ਹਾਂ ਉੱਪਰ ਸਜਾਈ ਜਾਂਦੀ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਾਬਾ ਜੀ ਹੁਣ ਸੇਲੀ ਟੋਪੀ ਦਾ ਸਮਾਂ ਨਹੀਂ ਹੈ, ਹੁਣ ਸ਼ਸਤਰਾਂ ਦਾ ਜੋ ਗੁਰੂ ਦਾ ਹੁਕਮ ਆ ਇਹਨੂੰ ਤੋਸ਼ੇ ਖਾਨੇ ਵਿੱਚ ਰਖਾ ਦਿਓ। ਹੁਣ ਬਾਬਾ ਬੁੱਢਾ ਸਾਹਿਬ ਉੱਠੇ ਔਰ ਇੱਕ ਤਲਵਾਰ ਸੱਜੇ ਦੂਜੀ ਖੱਬੇ, ਮੀਰੀ ਤੇ ਪੀਰੀ ਦੀ ਤਲਵਾਰ ਤਲਵਾਰਾਂ ਪਹਿਨਾ ਦਿੱਤੀਆਂ, ਢਾਡੀਆਂ ਨੇ ਵਾਰਾਂ ਗਾ ਦਿੱਤੀਆਂ। ਸਤਿਗੁਰੂ ਨੇ ਸੰਬੋਧਨ ਕੀਤਾ, ਸਾਧ ਸੰਗਤ ਜੀ, ਜਿਸ ਕਾਰਨ ਜ਼ਾਲਮ ਨੇ ਧੱਕਾ ਕੀਤਾ, ਜ਼ੋਰ ਲਾਇਆ ਹੈ, ਤਲਵਾਰ ਚੁੱਕ ਕੇ ਆਉਂਦਾ ਹੈ ਤੇ ਮੀਰਾਂ ਦੀ ਜਿਹੜੀ ਮੀਰੀ ਆ ਉਹਦਾ ਜਵਾਬ ਤਲਵਾਰ ਨਾਲ ਦੇ ਕੇ ਮੀਰੀ ਖੁਲਵਾਂਗੇ। ਪੀਰਾਂ ਨੇ ਆਪਣੀਆਂ ਸ਼ਕਤੀਆਂ ਦਾ ਪ੍ਰਗਟਾਵਾ ਕਰਦਾ, ਉਹਨਾਂ ਦੀ ਪੀਰੀ ਝੁਕ ਜਾਵੇਗੀ, ਇਸ ਘਰ ਅੱਗੇ ਮੀਰੀ ਝੁਕ ਜਾਵੇਗੀ ਔਰ ਉਸ ਅਕਾਲ ਦਾ ਜੈਕਾਰਾ ਹੋਵੇਗਾ। ਜਿਹੜੇ ਸਾਡੀ ਖੁਸ਼ੀ ਚਾਹੁੰਦੇ, ਚੰਗੇ ਸ਼ਸਤਰ ਲਿਆਓ, ਚੰਗੇ ਘੋੜੇ ਲਿਆਓ ਔਰ ਚੰਗੇ ਜਵਾਨ ਪੁੱਤਰ ਜਿਨ੍ਹਾਂ ਦੇ ਘਰਾਂ ਵਿੱਚ ਦੋ ਨੇ, ਉਹ ਇੱਕ ਗੁਰੂ ਕੀ ਫੌਜ ਵਿੱਚ ਭਰਤੀ ਕਰਾਓ। ਔਰ ਸਿੱਖ ਸੰਗਤਾਂ ਦੀ ਖੁਸ਼ੀ ਹੋਣ ਲੱਗੀ। ਸੱਚੀ ਸਰਕਾਰ ਨੇ ਕੋਠਾ ਸਾਹਿਬ ਵਾਲੀ ਥਾਂ ਤੇ ਹੁਣ ਸਨੱਧਬੱਧ ਹੋ ਕੇ, ਕਿਉਂਕਿ ਔਰ ਮੁਗਲ ਸਾਮਰਾਜ ਦੇ ਤਖਤ ਸਨ ਕਲਾਨੌਰ, ਲਾਹੌਰ, ਦਿੱਲੀ, ਆਗਰਾ, ਉਹਨਾਂ ਦੇ ਚਾਰ ਤਖਤ ਸਨ। ਸੱਚੀ ਸਰਕਾਰ ਨੇ ਰਾਜਸ਼ਾਹੀ ਬਾਦਸ਼ਾਹੀ ਠਾਠ ਬਾਠ ਨਾਲ ਜਾ ਕੇ ਸ੍ਰੀ ਅਕਾਲ ਤਖਤ ਦੇ ਦੀ ਜਿਹੜੀ ਹੈ ਆਪ ਇੱਟ ਰੱਖੀ, ਨੀਂਹ ਰੱਖੀ ਤੇ ਬਾਕੀ ਦਾ ਹੁਕਮ ਕੀਤਾ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਨੇ ਬਣਾਉਣ ਵਾਸਤੇ। ਵਿਦਵਾਨਾਂ ਨੇ ਸ਼ਬਦ ਸੰਭਾਲੇ, ਕਿਸੀ ਰਾਜ ਨੇ ਹੱਥ ਲਗਾਇਓ, ਬੁੱਢੇ ਅਰ ਗੁਰਦਾਸ ਬਣਾਇਓ। ਉਹ ਤਖਤ ਸਾਹਿਬ ਤੇ ਫਿਰ ਬੈਠਦੇ ਨੇ, ਸਿੱਖ ਸੰਗਤਾਂ ਨੂੰ ਸੰਦੇਸ਼ ਦਿੰਦੇ ਨੇ। ਇਹ ਪਿਆਰਿਓ ਸਤਿਗੁਰਾਂ ਦੀ ਸ਼ਹਾਦਤ ਜਿਹੜੀ ਆ ਉਹ ਜਾਣਾ ਕੀਤੀ ਜੇਠ ਦੇ ਅੰਦਰ ਸੋਲਾਂ ਸੌ ਤਰੇਹਠ ਬਿਕਰਮੀ ਸੋਲਾਂ ਸੌ ਛੇ ਈਸਵੀ ਨੂੰ ਉਹ ਸ਼ਹੀਦੀ ਪੁਰਬ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਉਹਨੂੰ ਬੜੇ ਉਤਸ਼ਾਹ ਬੜੇ ਪ੍ਰੇਮ ਨਾਲ ਮਨਾਉਂਦੀਆਂ ਨੇ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਸਮੱਤ ਬਖਸ਼ਣ, ਸਾਨੂੰ ਗੁਰੂ ਬਾਣੀ ਦੇ ਕੇ ਗਏ, ਗੁਰਬਾਣੀ ਨੂੰ ਪੜ੍ਹੀ ਗੁਰਬਾਣੀ ਪੜ੍ਹਨ ਵਾਲਾ ਕੁਰਬਾਨੀ ਕਰਦਾ ਈ, ਗੁਰਬਾਣੀ ਪੜ੍ਹਨ ਵਾਲਾ ਬਦਲਾਓ ਲਿਆਉਂਦਾ ਈ ਹਿਰਦਿਆਂ 'ਚ। ਬਾਹਰ ਦੂਜਾ ਜਿੰਨੀਆਂ ਮਰਜ਼ੀ ਗੱਲਾਂ ਕੀਤੀ ਜਾਵੇ, ਉਹਦੇ ਤੋਂ ਕੁਛ ਨਹੀਂ ਹੁੰਦਾ। ਗੁਰਬਾਣੀ ਨਾਲ ਜੁੜੀ, ਸੱਚ ਦੇ ਮਾਰਗ ਤੇ ਤੁਰੀ, ਗੁਰੂ ਤੇਰੀ ਬਾਂਹ ਪਕੜੇਗਾ। ਅਸੀਂ ਗੁਰੂ ਨਾਲ ਜੁੜੀਏ, ਗੁਰੂ ਦੇ ਮਾਰਗ ਤੇ ਤੁਰੀਏ। ਦਾਸ ਪਾਸੋਂ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੈ। ਮੈਂ ਪਹਿਲਾਂ ਵੀ ਬਿਆਨ ਕੀਤਾ, ਜਿੰਨਾ ਕਿਸੇ ਪੜ੍ਹਿਆ ਪੜ੍ਹਾਇਆ, ਕਿਉਂਕਿ ਵਿਦਵਾਨਾਂ ਨੇ ਬੜਾ ਵਿਸ਼ਾਲ ਲਿਖਿਆ, ਵਿਦਵਾਨਾਂ ਨੇ ਬਹੁਤ ਕੁਝ ਲਿਖਿਆ, ਉਹਨਾਂ ਦੀ ਬੁੱਧੀ ਬੜੀ, ਗ੍ਰੰਥ ਭਰੇ ਪਏ ਨੇ ਸਤਿਗੁਰੂ ਦੀ ਉਪਮਾ ਦੇ ਨਾਲ। ਗੁਰਬਾਣੀ ਦੇ ਬਹੁਤ ਉਚਾਰਨ ਕਰਤਾ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ। ਪਿਆਰਿਓ, ਮੇਰੀ ਮੱਤ ਥੋੜ੍ਹੀ ਆ, ਜਿੰਨੀ ਕੁ ਗੁਰੂ ਨੇ ਬੁੱਧ ਬਖਸ਼ੀ, ਜਿੰਨੀ ਕੁ ਸੂਝ ਬਖਸ਼ੀ, ਉਹਦੇ ਚੋਂ ਵੀ ਤੁਛ ਚੋਂ ਤੁਛ ਸੰਖੇਪ ਰੂਪ ਅੰਦਰ ਗੁਰੂ ਕੀ ਉਪਮਾ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਦੇ ਬਚਨ ਜਾਣ ਕੇ ਹਿਰਦਿਆਂ 'ਚ ਵਸਾਵਣੇ। ਕਈ ਵਾਰ ਬੋਲਦਿਆਂ ਇੱਧਰ ਉੱਧਰ ਕੋਈ ਬੋਲ ਬੋਲਿਆ ਜਾਂਦਾ, ਉਹਨੂੰ ਨਾ ਚਿਤਾਰਿਆ ਜੇ, ਕਿਉਂਕਿ ਮੈਂ ਤਾਂ ਹੈ ਹੀ ਭੁੱਲਣਹਾਰ। ਆਪ ਗੁਰੂ ਕੀ ਸੰਗਤ ਤੋਂ, ਆਪ ਵਿੱਚ ਪ੍ਰਭੂ ਵਸਦੇ ਨੇ, ਆਪ ਨੇ ਭੁੱਲਾਂ ਨਾ ਚਿਤਾਰਨੀਆਂ, ਗੁਰੂ ਕੇ ਬਚਨਾਂ ਨੂੰ ਹਿਰਦਿਆਂ 'ਚ ਵਸਾਵਣਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।